ਕਾਗਜ਼ ਬਾਈ ਕੋਲੇ ਤਿੰਨ ਤਰ੍ਹਾਂ ਦਾ, ਰੇਟ ਹੈ ਤਿੰਨ ਰੁਪਏ ਸਕੁਅਰ ਫੁੱਟ ਤੋਂ ਲੈ ਕੇ ਪੰਜ ਰੁਪਏ ਸਕੁਅਰ ਫੁੱਟ ਤੱਕ ਹੈ। ਸ਼ੂਗਰ ਵਾਲਿਆਂ ਵਾਸਤੇ ਵੀ ਆਟਾ ਤਿਆਰ ਕਰਕੇ ਦਿੰਦਾ ਬਾਈ।
ਜਿਹੜੇ ਕੋਈ ਮਤਲਬ ਪਸ਼ੂ ਆਪਣੇ ਰਹਿੰਦੇ ਨਹੀਂਗੇ, ਉਹਨਾਂ ਦੀ ਆਪਾਂ ਦਵਾਈ ਦਿੰਦੇ ਆ, ਸਿਰਫ ਸੌ ਰੁਪਏ ਦੇ ਵਿੱਚ ਹੀ ਤਿਆਰ ਕਰ ਦਿੰਦੇ ਆ।
ਅੱਛਾ।
ਪਸ਼ੂਆਂ ਦਾ ਥਣ ਬੰਦ ਹੋ ਜਾਂਦਾ ਜਾਂ ਕੋਈ ਭਾਰ ਪੈਂਦਾ ਜਾਂ ਕੋਈ ਪਿਸ਼ਾਬ ਦਾ ਬੰਨ ਹੋਵੇ, ਕਿਸੇ ਤਰ੍ਹਾਂ ਕੋਈ ਪ੍ਰੋਬਲਮ।
ਕਿਸਾਨ ਭਰਾਵੋ, ਅੱਜ ਆਪਾਂ ਖੜੇ ਆ ਪਿੰਡ ਮੱਲਣ ਦੇ ਵਿੱਚ ਕਰਿਆਨਾ ਸਟੋਰ ਦੇ ਉੱਤੇ ਬਾਈ ਬੱਬੀ ਕੋਲੇ, ਤੇ ਬਾਈ ਬੱਬੀ ਕੋਲੇ ਦੋ ਤਿੰਨ ਤਰ੍ਹਾਂ ਦਾ ਕਾਗਜ਼ ਆ, ਜਿਹੜਾ ਕਾਗਜ਼ ਆਪਾਂ ਤੂੜੀ ਵਾਸਤੇ ਵੀ ਵਰਤ ਸਕਦੇ ਆ, ਅਚਾਰ ਵਾਸਤੇ ਵੀ ਤੇ ਘਰਾਂ ਵਾਸਤੇ ਵੀ। ਕਾਗਜ਼ ਬਾਈ ਕੋਲੇ ਤਿੰਨ ਤਰ੍ਹਾਂ ਦਾ। ਆਜੋ ਤੁਹਾਨੂੰ ਕਾਗਜ਼ ਚੈੱਕ ਕਰਾਉਣੇ ਆ, ਕਾਗਜ਼ ਦੀ ਕੁਆਲਿਟੀ ਚੈੱਕ ਕਰਾਉਣੇ ਆ ਤੇ ਗਾਰੰਟੀ ਬਾਈ ਦੀ ਫੁੱਲ ਆ। ਆ ਬਾਈ ਕਰਾਈ ਕਾਗਜ਼ ਦੀ ਕੁਆਲਿਟੀ ਚੈੱਕ।
ਆ ਬਾਈ ਜੀ ਆਪਣਾ ਯਾਨੀ ਕਿ ਤਿੰਨ ਰੁਪਏ ਤੋਂ ਲੈ ਕੇ ਪੰਜ ਰੁਪਏ ਸਕੁਅਰ ਫੁੱਟ ਦਾ ਮਾਲ ਆ। ਜਿੰਨਾ ਮਰਜ਼ੀ ਇਹਨੂੰ ਖਿੱਚੀ ਜਾਓ ਬਾਈ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਮਾਲ ਨਹੀਂ, ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ ਬਾਈ, ਪੱਟ ਵਾਲੇ ਦੀਆਂ ਗੱਲਾਂ ਹੀ ਦੂਰ ਦੀਆਂ।
ਪਾੜਦਾ ਨਹੀਂ ਬਾਈ। ਜਿਹੜਾ ਵੀਰ ਸੰਭਾਈ ਰੱਖੂ ਬਾਈ, ਉਹ ਤਾਂ ਆਪਦੀ ਉਮਰ ਦੇ ਨਾਲ ਵੀ ਹੰਢਾ ਸਕਦਾ ਹੁੰਦਾ ਵੀ ਲੋੜ ਵੇਲੇ ਵਰਤ ਲਿਆ ਤੇ ਵਰਤ ਕੇ ਇਹਨੂੰ ਇਕੱਠਾ ਕਰਕੇ ਗੱਟੇ 'ਚ ਪਾ ਕੇ ਸਾਂਭਤਾ। ਤੇ ਕਈ ਹਾਂ ਤੇ ਕਈ ਕਿਸਾਨ ਭਰਾ ਕੀ ਕਰਦੇ, ਇੱਕ ਵਾਲੀ ਚੀਜ਼ ਵਰਤ ਲਈ ਤੇ ਮੁੜ ਕੇ ਉਹਨੂੰ ਧੁੱਪੇ ਸੁੱਟਤਾ ਮਿੱਟੀ।
ਕਈ ਤਾਂ ਟੱਕ ਵਗੈਰਾ ਨਾ ਲੱਗੇ ਸਰ, ਠੀਕ ਹੈ ਇਹਨੂੰ ਕੁਛ।
ਤੋਂ ਵਧੀਆ ਗੱਲ ਭਰਾਵੋ ਇਹ ਆ, ਤੁਸੀਂ ਘਰੇ ਬੈਠੇ ਕਾਗਜ਼ ਨੂੰ ਮੰਗਾ ਸਕਦੇ ਆ। ਇੱਕ ਇਹਦੇ ਵਿੱਚ ਖਾਸੀਅਤ ਇਹ ਆ ਵੀ ਜਿਹੜੀ ਚੀਜ਼ ਤੁਹਾਨੂੰ ਇੱਥੇ ਵਿਖਾਈ ਆ, ਉਹੀ ਚੀਜ਼ ਤੁਹਾਡੇ ਘਰੇ ਪਹੁੰਚੂਗੀ ਤੇ ਉਹੀ ਸਾਈਜ਼ ਹੋਊਗਾ। ਜਿੰਨੇ ਸਾਈਜ਼ ਦਾ ਤੁਸੀਂ ਮਿਣ ਕੇ ਜਗ੍ਹਾ ਦੱਸ ਦਿਓ ਵੀ ਆਪਾਂ ਨੂੰ ਦਸ ਫੁੱਟ ਚਾਹੀਦਾ, ਪੰਦਰਾਂ ਫੁੱਟ ਚਾਹੀਦਾ, ਜਿੰਨਾ ਮੰਗਾਓਗੇ ਓਨਾ ਹੀ ਪਹੁੰਚੂਗਾ ਤੁਹਾਡੇ ਘਰੇ। ਤੇ ਜਿਹੜੀ ਕੁਆਲਿਟੀ ਆਪਾਂ ਵੀਡੀਓ ਦੇ ਵਿੱਚ ਵਿਖਾਈ ਆ, ਇਹੀ ਕੁਆਲਿਟੀ ਤੁਹਾਡੇ ਘਰੇ ਪਹੁੰਚੂਗੀ। ਰੇਟ ਹੈ ਤਿੰਨ ਰੁਪਏ ਸਕੁਅਰ ਫੁੱਟ ਤੋਂ ਲੈ ਕੇ ਪੰਜ ਰੁਪਏ ਸਕੁਅਰ ਫੁੱਟ ਤੱਕ ਹੈ ਇਹਦਾ। ਤੇ ਬਾਕੀ ਜਿਹੜਾ ਭਰਾ ਵੀਡੀਓ ਨੂੰ ਸ਼ੇਅਰ ਕਰਕੇ ਆਊ, ਉਹਦਾ ਫੁੱਲ ਮਾਨਤਾਨ ਵੀ ਕੀਤਾ ਜਾਊਗਾ ਭਰਾ ਨੂੰ। ਸਭ ਤੋਂ ਵਧੀਆ ਗੱਲ ਇਹ ਹੈ, ਕਾਗਜ਼ ਲੈਣ ਆਉਂਗੇ ਤਾਂ ਨਾਲ ਨਾਲ ਜੇ ਕਈ ਵਾਰ ਕਿਸੇ ਆਂਢ ਗੁਆਂਢ ਜਾਂ ਪਸ਼ੂ ਦੇ ਥਣ 'ਚ ਨੁਕਸ ਹੋਵੇ ਜਾਂ ਪਸ਼ੂ ਨੂੰ ਬੇਹਾਜ਼ਮਾ ਹੋਵੇ ਜਾਂ ਕਿਸੇ ਪ੍ਰਕਾਰ ਦੀ ਆਪਾਂ ਨੂੰ ਕੋਈ ਘਰ ਦੇ ਵਿੱਚ ਸਬਜ਼ੀ 'ਚ ਪਾਉਣ ਵਾਸਤੇ ਨੂਣ, ਮਿਰਚ, ਮਸਾਲਾ, ਹਲਦੀ ਦੇਸੀ ਚਾਹੀਦਾ ਹੋਵੇ ਤਾਂ ਇਹ ਬੱਬੀ ਬਾਈ ਮੌਕੇ ਤੇ ਤਿਆਰ ਕਰਕੇ ਦਿੰਦਾ। ਬਾਈ ਕੋਲ ਤਿੰਨ ਚਾਰ ਚੱਕੀਆਂ ਲੱਗੀਆਂ ਅੱਡੋ ਅੱਡ। ਆਹ ਸਾਬਤੀ ਹਲਦੀ ਪਈ ਆ, ਸਾਬਤੀਆਂ ਮਿਰਚਾਂ, ਸਾਬਤਾ ਨੂਣ, ਉਹ ਜੱਸੇ ਅੰਦਰ ਵੀ ਵਿਖਾ ਦੀ। ਤੇ ਕਿਸੇ ਭਰਾ ਨੂੰ ਪੰਜੀਰੀ ਦਾ ਸਮਾਨ ਚਾਹੀਦਾ ਹੋਵੇ ਤਾਂ ਬਾਈ ਮੌਕੇ ਦੇ ਉੱਤੇ ਪੀਹ ਕੇ ਦਿੰਦਾ ਤਾਜ਼ਾ ਸਮਾਨ। ਇਹ ਨਹੀਂ ਵੀ ਆਪਾਂ ਨੂੰ ਕੋਈ ਹੇਰ ਫੇਰ ਕਰੂਗਾ ਬਾਅਦ ਦੇ ਵਿੱਚ। ਤੁਸੀਂ ਟਾਈਮ ਕੱਢ ਕੇ ਆਓ ਬਾਈ ਦੇ ਕੋਲੇ, ਬੈਠ ਕੇ ਜਿਹੜੀ ਮਰਜ਼ੀ ਚੀਜ਼ ਦਾ ਆਟਾ ਬਣਾ ਕੇ ਲਿਜਾਓ। ਸ਼ੂਗਰ ਵਾਲਿਆਂ ਵਾਸਤੇ ਵੀ ਆਟਾ ਤਿਆਰ ਕਰਕੇ ਦਿੰਦਾ ਬਾਈ, ਜਾਂ ਜਿਹੜੇ ਭਰਾਵਾਂ ਨੂੰ ਇਨਫੈਕਸ਼ਨ ਅਲਰਜੀ ਆ ਕਣਕ ਤੋਂ, ਉਹਨਾਂ ਭਰਾਵਾਂ ਵਾਸਤੇ ਵੀ ਵੀਰ ਆਟਾ ਤਿਆਰ ਕਰਕੇ ਦਿੰਦਾ। ਹੋਰ ਬਾਈ ਜੀ ਤੁਸੀਂ ਕੀ ਕੀ ਕਰਦੇ ਹੋ ਉਹ ਵੀ ਦੱਸ ਦਿਓ ਕੋਈ ਦਵਾਈਆਂ ਬਾਰੇ ਜਾਂ।
ਬਾਈ ਗੁਰਪ੍ਰੀਤ, ਜਿਹੜੇ ਕੋਈ ਮਤਲਬ ਪਸ਼ੂ ਆਪਣੇ ਰਹਿੰਦੇ ਨਹੀਂਗੇ, ਉਹਨਾਂ ਦੀ ਆਪਾਂ ਦਵਾਈ ਦਿੰਦੇ ਆ, ਸਿਰਫ ਸੌ ਰੁਪਏ ਦੇ ਵਿੱਚ ਹੀ ਤਿਆਰ ਕਰ ਦਿੰਦੇ ਆ।
ਅੱਛਾ। ਤੇ ਜਿਹੜੇ ਪਸ਼ੂ ਰਹਿੰਦੇ ਨੇ ਉਹਨਾਂ ਦੀ ਦਵਾਈ ਸੌ ਰੁਪਏ ਚ।
ਹਾਂ, ਸੌ ਰੁਪਏ ਦੇ ਵਿੱਚ ਤਿਆਰ ਕਰਦੇ ਆ। ਕੋਈ ਪਸ਼ੂਆਂ ਦਾ ਥਣ ਬੰਦ ਹੋ ਜਾਂਦਾ ਜਾਂ ਕੋਈ ਭਾਰ ਪੈਂਦਾ ਜਾਂ ਕੋਈ ਪਿਸ਼ਾਬ ਦਾ ਬੰਨ ਹੋਵੇ, ਕਿਸੇ ਤਰ੍ਹਾਂ ਕੋਈ ਪ੍ਰੋਬਲਮ। ਅਸਲ ਵਿੱਚ ਤਾਂ ਬਾਈ ਕੋਈ ਵੀ ਸਮੱਸਿਆ ਪਸ਼ੂਆਂ ਦੀ ਹੈਗੀ ਹੈ ਨਾ, ਇੱਕ ਵਾਰੀ ਮੈਂ ਤੁਹਾਨੂੰ ਮੇਰੇ ਨੰਬਰ ਤੇ ਗੱਲ ਕਰੋ ਤੇ ਉੱਥੇ ਬੈਠੇ ਨੂੰ ਮੈਂ ਦੱਸ ਦੂੰਗਾ ਕੁਛ ਗੱਲਾਂ, ਤਾਂ ਹੋ ਸਕਦਾ ਉੱਥੇ ਤੁਹਾਡਾ ਵੀਰੇ ਕੋਈ ਫਾਇਦਾ ਹੋ ਜੇ। ਮਤਲਬ ਜੇ ਨਹੀਂ ਕੋਈ ਗੱਲ ਬਣਦੀ ਤਾਂ ਆਪਣੇ ਕੋਲ ਇੱਕ ਵਾਰੀ ਆਓ ਤੇ ਸੌ ਪਰਸੈਂਟ ਤੁਹਾਨੂੰ ਸਹੀ ਰਿਜ਼ਲਟ ਦੇ ਕੇ ਤੋਰਾਂਗੇ। ਕਸਟਮਰ ਕੋਲੇ ਟਾਈਮ ਚਾਹੀਦਾ, ਆਪਣੇ ਕੋਲੇ ਟਾਈਮ ਹੀ ਟਾਈਮ ਹੈ ਗਾਹਕ ਦੇ ਲਈ। ਆ ਕੇ ਬੈਠੋ, ਤੁਹਾਡੇ ਸਾਹਮਣੇ ਸਾਰੀ ਚੀਜ਼ ਤਿਆਰ ਕਰਕੇ ਦੇਵਾਂਗੇ।
ਫਿਰ ਕੋਈ ਵੀ ਗਿੱਲੀ ਚੀਜ਼ ਹੋਵੇ ਜਾਂ ਸਲਾਬੀ ਹੋਵੇ ਤਾਂ ਵੀਰ ਕੋਲੇ ਮਸ਼ੀਨ ਆ, ਇਹਦੇ ਟੈਂਪਰੇਚਰ ਸੈੱਟ ਕਰਕੇ ਜਿਵੇਂ ਆ ਹਲਦੀ ਪਾਈ ਪਈ ਆ, ਮਿਰਚ ਪਾਈ ਪਈ ਆ, ਇਹਨੂੰ ਸਾਰੀ ਚੀਜ਼ ਨੂੰ ਸੁਕਾ ਲੈਂਦਾ ਤੇ ਸੁਕਾ ਕੇ ਫਿਰ ਇਹਦੀ ਰਗੜਾਈ ਕਰਦਾ। ਇਹ ਨਹੀਂ ਵੀ ਹਲਦੀ ਕੱਚੀ ਹੋਵੇ ਤੁਹਾਨੂੰ ਪੀਹ ਕੇ ਕੱਚੀ ਦੇ ਦੂਗਾ, ਐ ਨਹੀਂ। ਜਿਵੇਂ ਆਹ ਹਲਦੀ ਹੁਣ ਕੱਚੀ ਆ, ਇਹਨੂੰ ਪੂਰਾ ਸੁਕਾ ਕੇ ਇਹਦਾ ਮੌਇਸਚਰ ਖਤਮ ਕਰ ਦੇਣਾ ਇਹ ਮਸ਼ੀਨ ਨੇ, ਫਿਰ ਇਹਦੀ ਸਹੀ ਰਗੜਾਈ ਹੋਣੀ ਹੈ ਤੇ ਫਿਰ ਸਹੀ ਆਪਾਂ ਸਬਜ਼ੀ ਜਿਹਨੂੰ ਵਰਤ ਸਕਦੇ ਹਾਂ।